ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਹੈਗਾ ਸਵੇਰੇ ਮਾਰਨਿੰਗ ਦਾ vlog। ਆਪਾਂ ਹੈਗੇ ਕੋਟ ਕੰਗੂਰ ਹੈ ਸਟੇਡੀਅਮ ਦੇ ਵਿੱਚ, ਇੱਥੇ ਕਰਾ ਰਹੇ ਹਾਂ ਪ੍ਰੈਕਟਿਸ ਬੱਚਿਆਂ ਨੂੰ ਤੇ ਤੁਹਾਨੂੰ ਦਿਖਾਉਣੇ, ਨਾਲ ਨਾਲ ਬਣੇ ਰਹੋ। ਆਪਾਂ ਬੱਚਿਆਂ ਨੂੰ ਕੀ ਕੀ ਐਕਸਰਸਾਈਜ਼ ਕਰਾਉਂਦੇ ਆ ਹਨਾ, ਦੇਖਿਓ ਤੇ ਆਪਣੇ ਚੈਨਲ ਨੂੰ ਫੋਲੋ ਤੇ ਸਬਸਕ੍ਰਾਈਬ ਤੇ ਜ਼ਰੂਰ ਕਰਿਓ ਹਨਾ। ਦਿਖਾਉਣਾ ਤੁਹਾਨੂੰ ਕੀ ਬਣਦਾ। ਲਾਸਟ ਸੀਗਾ, ਲਾਸਟ ਆ ਜਾਓ ਕਰਾਂ। ਤੀਹ ਮਿੰਟ ਰਨਿੰਗ ਹੋ ਗਈ। ਚਲੋ ਪੁੱਤ ਚਲੋ ਕਾਂ ਦਮ ਚੜ ਗਿਆ। ਓਹੋ ਭੱਜ ਗਿਆ। ਚਲੋ ਜੀ ਚਲੋ। ਲੈ ਇਹਨੂੰ ਇਹਨੂੰ ਖੰਘ ਹੋਈ ਆ,
ਖੰਘ ਹੋਈ ਜਾਂਦੀ ਥੋੜੀ, ਹੁਣ ਤਾਂ ਘਟ ਗਈ।
ਘਟ ਗਈ ਹੁਣ। ਲਾ ਲਓ ਲਾ ਲਓ ਵੀ, ਛੇਤੀ ਕਰੋ, ਆਪਾਂ ਕਰੀਏ ਸਟ੍ਰੈਚਿੰਗ ਫਿਰ। ਠੰਡ ਅੱਜ ਮੁੰਡੇ ਆ ਜਾਨ ਵਾਲੀ ਆ, ਗਰਮੈਸ਼ ਵਾਲੀ ਆ, ਪੈਂਟਾਂ ਦੇਖ ਲੈ ਇੱਥੇ ਲਾ ਲਿਆ ਸਵੇਰੇ। ਚਲੋ ਵੀ ਚਲੋ ਪੁੱਤ, ਲੱਤਾਂ ਖੋਲੋ, ਸਟ੍ਰੈਚਿੰਗ ਕਰੋ, ਗੋਲਦਾਰਾ ਬਣਾ ਲਓ। ਜਿਹੜੇ ਉਦਣ ਆਏ ਸੀ ਉਹਨੂੰ ਪਤਾ। ਉਹ ਟੋਪੀ ਲਾਉਣੀ ਮਾਮਾ, ਟੋਪੀ ਫੇਰ ਲਾ ਲਈ। ਗਰਮੀ ਵਾਲੀ ਟੋਪੀ ਲਾਈ ਦੀ ਹੁੰਦੀ, ਟੋਪੀ ਲੈ ਕੇ ਰੱਖੋ। ਗੋਲਦਾਰਾ ਬਣਾ ਲਓ, ਗੋਲਦਾਰਾ ਬਣਾ ਲਓ। ਹਾਂ ਬਣਾਓ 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 ਕਰਾਂ। ਅੱਛਾ ਘਟ ਗਏ ਥੋੜੇ ਜਿਹੇ। ਆ ਜਾਓ ਆ ਜਾਓ ਆ ਜਾਓ ਜਵਾਨੋ, ਅੱਜ ਬਲੌਗਿੰਗ ਕਰਨ ਲੱਗੇ ਆ। ਵਾਓ ਸ਼ੁਰੂ, ਚੱਲ ਪੁੱਤ ਚੱਲ ਕਰਾਂ। ਹਾਂ ਬਹੁਤ ਵਧੀਆ ਬਹੁਤ ਵਧੀਆ, ਚੱਲ ਚੱਲ ਚੱਲ। ਇਹਨੂੰ ਪਸੰਦ ਨਹੀਂ ਐਕਸਰਸਾਈਜ਼ ਇਹ।
ਚੱਲ ਚੱਲ ਚੱਲ, ਹੋਊਗਾ ਫਿਰ ਕਰੇਗੀ ਤਾਂ ਹੀ। ਹਾਂ, ਜਿਵੇਂ ਆਉਂਦਾ ਕਰ।
Very good very good. ਹਾਂ ਚਲੋ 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 ਤੇ ਗਲਤ ਲੱਗੀ ਯਾਰ, ਖੜਨਾ ਆਦੇ ਕਰਦੇ। ਦੇਖ ਲੱਤਾਂ ਲੱਤਾਂ ਖੋਲ ਲੈ ਕੱਲੀਆਂ, ਲੱਤਾਂ ਖੋਲ ਕੱਲੀਆਂ, ਬਾਹਰ ਰਹਿਣ ਦੇ ਕੱਲੇ, ਲੱਤਾਂ ਖੋਲ ਲਾ, ਬਾਹਰ ਰਹਿਣ ਦੇ, ਲੱਤਾਂ ਖੋਲ ਲਾ। ਹਾਂ ਬਸ ਚੱਲ, ਜੰਪ ਉੱਪਰ, ਵੱਡਾ ਜੰਪ, ਵੱਡਾ ਥੋੜਾ ਜਿਹਾ, ਵੱਡਾ ਜੰਪ। ਹਾਂ ਵੱਡਾ ਜੰਪ, ਵੱਡਾ ਜੰਪ। ਅੱਜ ਤੁਸੀਂ ਰਨਿੰਗ ਮੈਂ ਦੇਖਿਆ ਜਿਹੜੇ ਹਿਸਾਬ ਨਾਲ ਕੀਤੀ ਤਾਂ ਹੁਣ ਵਾਰਮ ਅਪ ਕਰ ਰਹੇ ਆ।
ਥੋੜੀ ਰੋਜ਼ ਨਾ ਥੋੜੀ ਥੋੜੀ ਖੋਲਣੀ ਆ, ਰੋਜ਼ ਥੋੜੀ ਥੋੜੀ ਖੋਲਣੀਆਂ ਨੇ। ਹੁਣ ਤਾਂ ਬਹੁਤ ਦਿਨ ਹੋ ਗਏ। ਇੱਥੇ ਖੜ ਕੇ ਹੱਥ ਲਾਉਣੇ ਆ ਪੈਰਾਂ ਨੂੰ। ਚੱਲ ਵੀਰੇ ਲਾ ਕਰਾਂ ਇੱਥੇ ਖੜ ਕੇ ਇੱਕ ਨਹੀਂ।
ਜ਼ਿਆਦਾ ਫੁੱਟ
ਹਾਂ ਚੱਲ ਕੋਈ ਲਾ ਤਾਂ ਹੀ ਤਾਂ ਕਹਿਣਾ। ਚੱਲ ਹਾਂ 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 ਚੱਲ ਹਾਂ ਹਾਂ ਉੱਠਣਾ ਹੀ ਆ, ਮਗਰ ਨਾ ਜਾ, ਇਕੱਲਾ ਸਿੱਧਾ ਹੋ ਜਾਏ ਬਸ।
ਨਾਲ ਹੀ ਚਲੋ।
ਹਾਂ ਲੱਤਾਂ ਸਿੱਧੀਆਂ ਗਿਆਨੀ। ਹਾਂ ਪੈਰਾਂ ਨੂੰ ਹੱਥ ਪੂਰੇ, ਦੋਨੇ ਹੱਥ ਪੈਰਾਂ ਨੂੰ ਲਾਉਣੇ ਆ, ਦੋਨੇ ਹੱਥ ਪੈਰਾਂ ਨੂੰ। ਹਾਂ ਬਹੁਤ ਵਧੀਆ, ਬਹੁਤ ਵਧੀਆ। ਹੱਥ ਲੰਬੇ ਕਰ ਲੈ ਪੁੱਤ, ਹੱਥ ਲੰਬੇ ਕਰ, ਉਹਦੇ ਵਾਂਗੂ ਗਿਆਨੀ ਵਾਂਗੂ। ਉਹ ਦੇਖ ਦੋਨੇ ਹੱਥ ਲੰਬੇ ਕਰ ਦੇਣ। ਹਾਂ ਇੱਕਣ। ਹਾਂ ਦੇਖਿਆ ਕਰੋ, ਜਿਹਨੂੰ ਨਹੀਂ ਉਹ ਦੇਖ ਲਿਆ ਕਰੋ। ਚਲੋ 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 ਚਲੋ, ਥੋੜਾ ਟਾਈਮ ਲਾਓ। ਚੱਲ ਪੂਰਾ ਮਸਲ ਖਿੱਚੋ, ਬੈਕ ਵਾਲਾ ਮਸਲ ਪੂਰਾ, ਮੂਹਰੇ ਵਾਲਾ ਸਾਰੇ। ਚੱਲ ਦੂਜੇ ਪਾਸੇ। ਚਲੋ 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 ਚਲੋ, ਖਿੱਚ ਲਿਆ ਮਸਲ ਪੂਰੇ। ਹਾਂ ਮਗਰਲਾ ਪੈਰ ਸਿੱਧਾ, ਪੈਰ ਥੱਲੇ ਨੂੰ। ਹਾਂ ਐ ਖਿੱਚ ਪਊਗੀ ਪੂਰੀ। Very good.
ਦੂਜੀ ਸਾਈਡ ਜੀ।
ਦੂਜੀ ਸਾਈਡ ਇੱਕ ਵਾਰ ਹੋਰ ਕਰਾ ਦੇ। ਹਾਂ ਚਲੋ ਚਲੋ ਚਲੋ, ਗੁੱਡ ਗੁੱਡ ਭਲਵਾਨ। ਥੱਲੇ ਨੂੰ ਗੋਡਾ ਹੋਣਾ, ਥੱਲੇ ਨੂੰ ਜਾਣ ਦੇ। ਹਾਂ ਜਾਣ ਜਾਣ ਦੇ। Very good.
ਦੂਜੀ ਸਾਈਡ ਜੀ।
ਚਲੋ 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 ਭਲਵਾਨ ਕਾ ਜੀ ਹੋਰ ਖਿੱਚਣੀ ਆ। ਦੋਨੇ ਪਾਸੇ ਲੱਤਾਂ ਸਿੱਧੀਆਂ ਰੱਖ ਕੇ। ਹਾਂ ਹਾਂ ਚੱਲ ਵੀ ਬਾਂਹ ਹੋ ਜਿਹੜੀ ਪਹਿਲਾਂ ਲਾਉਣੇ ਤੂੰ। ਚਲੋ ਚਲੋ ਵੀ ਚਲੋ। ਵੈਰੀ ਗੁੱਡ, ਬਹੁਤ ਵਧੀਆ। ਵੈਰੀ ਗੁੱਡ ਗਿਆਨੀ, ਬਹੁਤ ਵਧੀਆ ਓਏ। Very good. ਦੋਨੇ ਪਾਸੇ ਲਾਉਣਾ, ਇੱਕ ਗੋਡਾ ਸਿੱਧਾ ਜਿਹਨੂੰ ਲਾਉਣਾ ਸਿਰ, ਦੂਜਾ ਵਿੰਗਾ ਥੋੜਾ ਜਿਹਾ। ਜਿਹਨੂੰ ਸਿਰ ਲਾਉਣਾ ਸਿੱਧਾ, ਦੂਜਾ ਥੋੜਾ ਵਿੰਗਾ। Very good, very good. ਦੋ ਦੋ ਵਾਰ ਲਾਓ ਸਾਰੇ। ਦੋ ਦਿਨ ਤੂੰ ਆਇਆ ਨਹੀਂ। ਸਿਰ ਲਾ ਕੇ ਰੱਖਣਾ ਗੋਡਿਆਂ ਨੂੰ ਪੂਰੀ ਐਨ। ਚਲੋ ਵੈਰੀ ਗੁੱਡ, ਓਕੇ। ਹਾਂ ਖਿੱਚ ਦੇ ਰਨ। ਹਾਂ ਖਿੱਚ ਕੇ, ਖਿੱਚ ਕੇ ਆਸੀ ਲੈਣ। ਹਾਂ ਵੈਰੀ ਗੁੱਡ ਗਿਆਨੀ, ਬਹੁਤ ਵਧੀਆ ਓਏ। ਵੈਰੀ ਗੁੱਡ। ਹਾਂ ਖਿੱਚ ਕੇ ਦੇ ਦਾ ਕਿਹੜਾ ਹੁਣ ਦੋਹਾਂ ਚੋਂ ਪਹਿਲਾਂ, ਹੁਣ ਤਿੰਨਾਂ ਚੋਂ ਪਹਿਲਾਂ ਦੇ ਕਿਹੜਾ ਲਾਉਂਦਾ। ਵਾਹ ਵੀ ਵਾਹ, ਗਿਆ ਗਿਆਨੀ ਦੂਆ। ਉਹ ਗਿਆਨੀ ਫੁਰਤੀ ਜ਼ਿਆਦਾ ਵੀ। ਵਾਹ ਵੀ ਵਾਹ, ਇੱਕ ਰਹਿ ਗਈ ਲਾਸਟ ਆ, ਲਾਸਟ ਆ। ਇੱਥੇ ਆਵੇ ਲੈਣਾ ਦੇ। ਖਿੱਚ ਕੇ ਦੇਖ ਕੇ ਬੱਚਾ ਲੱਗਿਓ। ਵੈਰੀ ਗੁੱਡ ਗਿਆਨੀ।
ਖਿੱਚ ਕੇ ਖਿੱਚ ਕੇ, ਜਾਨ ਤੋੜ ਕੇ ਗਿਆਨੀ, ਜਾਨ ਤੋੜ ਕੇ ਪੂਰੀ ਖਿੱਚ ਕੇ ਖਿੱਚ ਕੇ। ਸਲੋ ਹੁੰਨੇ ਹੋ, ਸਲੋ। ਲਾਸਟ ਆ, ਖਿੱਚ ਕੇ ਇਧਰੋਂ ਸਪ੍ਰਿੰਟ ਖਿੱਚ ਕੇ ਲਾਓ, ਖਿੱਚ ਕੇ ਸਪ੍ਰਿੰਟ ਪੱਟਾਂ ਦੀ ਪੂਰੀ ਜ਼ੋਰ ਲਾ ਕੇ। ਵੈਰੀ ਗੁੱਡ, ਚਲੋ ਹਾਂ, ਵੈਰੀ ਗੁੱਡ ਵੈਰੀ ਗੁੱਡ। ਦੇਖਦੇ ਹਾਂ ਕਿਹੜਾ ਮੂਹਰੇ ਆਉਂਦਾ ਤੁਹਾਡੇ ਤਿੰਨਾਂ ਚੋਂ। ਹਾਂ, ਵੈਰੀ ਗੁੱਡ ਗਿਆਨੀ। ਉਹ ਗਿਆਨੀ ਫਾਸਟ ਆ ਗਿਆਨੀ, ਸਪ੍ਰਿੰਟ ਤੇਰੀ ਜ਼ਿਆਦਾ ਉਹਦੇ ਨਾਲੋਂ। ਆ ਦੇਖੋ, ਉੱਠ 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 ਉੱਠ, ਭੱਜ ਕੇ ਉੱਠ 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 ਉੱਠ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਚੱਲ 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 ਚੱਲ, ਕੁਛ ਨਹੀਂ ਹੋਇਆ। ਆ ਡਿੱਗ ਡਿੱਗ ਤੇ ਗਰਾਊਂਡ ਦਿਖਣਾ ਹੀ ਹੁੰਦਾ ਰੋਜ਼। ਚੱਲ ਕੇ ਨਾ ਖਿੱਚ ਕੇ, ਕੱਪੜੇ ਨਾ ਥੋੜੇ ਖੁੱਲੇ ਪਾ ਕੇ ਆਇਆ ਕਰੋ, ਫਸ ਜਾਂਦੇ ਆ ਕੱਪੜੇ। ਆ ਜਾਓ ਖਿੱਚ ਕੇ, ਲਾਸਟ ਆਹ ਗਿਆਨੀ ਸਪ੍ਰਿੰਟ ਖਿੱਚ ਇੱਧਰੋਂ। Very good very good very good Giani, ਚਲੋ ਵੈਰੀ ਗੁੱਡ। ਥੱਲੇ ਬਹਿਣਾ ਪੁੱਤ, ਥੱਲੇ ਬਹਿਣਾ ਪੂਰਾ, ਇਹ ਬਹਿਣ ਦਾ ਹੀ ਕੰਮ ਆ ਸਾਰਾ। ਖਿੱਚ ਕੇ ਖਿੱਚ ਕੇ ਰੈਡਰਾ, ਆ ਨਵਾਂ ਮੁੰਡਾ ਤੂੰ, ਲੈ ਇਹਨਾਂ ਨਵਾਂ ਮੁੰਡਾ ਤੁਸੀਂ ਦੋਨੇ ਹੀ। ਖਿੱਚ ਕੇ ਲਾਸਟ ਆ, ਖਿੱਚ ਕੇ ਖਿੱਚ ਕੇ ਖਿੱਚ ਦੋ ਖਿੱਚ ਦੋ ਖਿੱਚ ਦੋ ਖਿੱਚ ਦੋ, ਲਾਸਟ ਆ। ਚੱਲ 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 ਚੱਲ, ਹਾਂ ਬਹਿ ਕੇ ਬਹਿ ਕੇ ਬਹਿ ਕੇ ਥੱਲੇ, ਹਾਂ ਥੱਲੇ ਬਹਿਣਾ, ਹਾਂ ਬਹਿਣਾ ਥੱਲੇ, ਬਹਿ ਕੇ ਬਹਿ ਕੇ ਬਹਿ ਕੇ ਬਹਿ ਕੇ ਇੱਧਰ ਨੂੰ ਕਰਕੇ ਬਹਿ ਜਾ ਕਰ, ਜਿਵੇਂ ਆ ਬਹਿੰਦਾ। ਹਾਂ ਭੱਜ ਕੇ ਭੱਜ ਕੇ ਭੱਜ ਕੇ, ਵੈਰੀ ਗੁੱਡ। ਬੈਕ। ਮੈਂ ਵੀ ਕਿਹਾ ਯਾਰ ਦੁਖਣੋਂ ਕਾਹਤੋਂ ਨਹੀਂ ਹਟਦੇ ਆ, ਟੀਕੇ ਨੂੰ ਦੁਖਣੋਂ ਹਟਣਾ ਚਾਹੀਦਾ। ਚਲੋ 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 ਚਲੋ, ਹੱਥ ਲਾ ਕੇ ਬੈਕ ਆਉਣਾ। ਹਾਂ ਬੈਕ ਆਉਣਾ, ਬੈਕ ਹੱਥ ਲਾ ਕੇ। Very good. ਬਹੁਤ ਠੰਡ ਆ ਜੀ, ਧੁੰਦ ਅੱਜ ਪਈ। ਬੱਚੇ ਅੱਜ ਗਰਾਊਂਡ 'ਚ ਆਏ ਨੇ, ਬਸ ਐਕਸਰਸਾਈਜ਼ ਉਹਨਾਂ ਦੀ ਪੂਰੀ ਹੋਣ ਵਾਲੀ ਆ, ਤਾਂ ਤੁਹਾਨੂੰ ਥੋੜਾ ਮੋਟਾ ਬਣਾ ਕੇ ਐਕਸਰਸਾਈਜ਼ ਦਿਖਾ ਦਿੱਤੀ। ਚਲੋ ਚਲੋ ਖਿੱਚ ਕੇ ਖਿੱਚ ਕੇ ਗਿਆ ਨਹੀਂ, ਖਿੱਚ ਕੇ ਲੰਬਾ ਤੂੰ। Very good.
ਚਲੋ, ਇਹ ਬਾਹਲਾ ਉਹ ਕਰਦਾ। ਚੱਲ ਚੱਲ, ਹਾਂ ਬਹੁਤ ਵਧੀਆ, ਚੱਲ ਕਰ ਖਿੱਚ ਕੇ। ਹਾਂ, ਬਹਿਣਾ ਨਹੀਂ ਹੈਗਾ ਵੀਰੇ, ਸਿੱਧਾ ਹੱਥ ਲਾਉਣਾ। ਹਾਂ, ਏ ਸਿੱਧਾ ਹੱਥ, ਮਗਰਲੇ ਮਸਲ ਤੇ ਅਸਰ ਪਵੇ। ਗੋਡੇ ਸਿੱਧੇ ਕਰਕੇ ਹੱਥ ਲਾਉਣਾ। ਹਾਂ, ਖਿੱਚ ਕੇ। ਚੱਲ ਚੱਲ ਚੱਲ, ਗਿਆ ਨਹੀਂ। ਚੱਲ ਮੋਟੋ, ਚੱਲ ਕਰ ਭੱਜ ਕੇ। ਆ ਕੀ ਆ? ਚੱਲ ਭੱਜ ਕੇ ਕਰਾਂ। ਮੈਂ ਦੱਸਦਾ ਲੋਕਾਂ ਨੂੰ ਵੀ ਕੀ ਕਰਦੀ ਆ ਕੁੜੀ ਆਹ। ਖਿੱਚ ਕੇ, ਖਿੱਚ ਕੇ ਪੂਰੀ, ਵੈਰੀ ਗੁੱਡ।
ਘੱਟ ਖਾ, ਦੱਬ ਕੇ ਵਾਹ ਕੰਮ ਕਰਨਾ ਆਉਂਦਾ।
ਚਲੋ ਲਾਉਣੇ ਤੁਹਾਡੀ ਪੁੱਤ। ਬੈਕ ਹੋਣਾ ਚੰਗਾ ਪੁੱਤ, ਬੈਕ। ਹਾਂ, ਖਿੱਚ ਕੇ, ਵੈਰੀ ਗੁੱਡ। ਲੈ ਵੀ ਧੁੰਦ, ਦਿਨ ਚੜ ਗਿਆ, ਮੁੰਡੇ ਥਾਮ ਰਹੇ ਨੇ ਆਪਣੇ। ਦੋਵੇਂ ਪੈਰ ਜੁੜ ਕੇ, ਛੋਟੇ ਜੰਪ। ਹੁਣ ਤਾਂ ਛੋਟੀਆਂ ਐਕਸਰਸਾਈਜ਼ਾਂ ਨੇ। ਇਹ ਆ ਜੀ ਆਪਣੀ ਅੱਜ ਦੀ ਐਕਸਰਸਾਈਜ਼। ਤੇ ਨਹੀਂ ਬਲੌਗ ਵੱਡਾ ਹੋਣਾ, ਦਸ ਮਿੰਟ ਦਾ ਹੋ ਗਿਆ। ਤੇ ਫੋਲੋ ਕਰਿਓ ਚੈਨਲ ਨੂੰ, ਸਬਸਕ੍ਰਾਈਬ ਵੀ ਕਰਿਓ, ਤੇ ਤੁਹਾਨੂੰ ਦਿਖਾਇਆ ਕਰਾਂਗੇ ਰੋਜ਼ ਇੱਥੇ ਬੱਚਿਆਂ ਦੀ ਐਕਸਰਸਾਈਜ਼ ਹੁੰਦੀ ਹੈ ਕੋਟਕਪੂਰੇ। ਨਾਲ ਸਾਡੇ ਬਣੇ ਰਹੋ, ਠੀਕ ਹੈ। ਕੱਲ੍ਹ ਨੂੰ। ਧੰਨਵਾਦ ਸਾਰਿਆਂ ਦਾ। ਓਕੇ, thank you. ਠੀਕ ਆ, ਹੁਣ ਕਿਹੜੀ ਲੈ ਲਿਆ? ਲੈ ਬਾਹਰ ਦੀ। ਚੱਲ ਚੱਲ ਕਰ, ਚੱਲ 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 ਕਰ। ਇੱਕ ਆਹੀ ਕਿਹੜਾ ਲੈ ਲਿਆ, ਲੈ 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 ਖਿੱਚ ਕੇ। ਆਹੀ ਕਿਹੜਾ? ਚੱਲ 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 ਕਰਾਂ ਖਿੱਚ ਕੇ, ਮਗਰੋਂ ਜਾ। ਓਕੇ ਓਕੇ ਓਕੇ, ਚੱਲ ਕਰਾਂ, ਚੱਲ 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 ਚੱਲ। ਲੈ
ਚਲੋ ਚਲੋ
ਚੱਲ ਕਰਾਂ, ਬਦਲਾ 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 ਬਦਲਾ। ਟੇਢਾ ਹੋ ਕੇ ਲੈ, ਉਹ ਤਾਂ ਜਾਂਦਾ ਫਰਾਟੇ ਵੱਡੀ।
ਭੱਜ ਕੇ
ਚੱਲ ਕਰਾਂ, ਚੱਲ ਕਰਾਂ।
ਫੁੱਲ ਭੱਜ ਕੇ ਆ ਗਿਆ ਪਿੱਛੇ।
ਲੈ ਖਿੱਚ ਕੇ ਆ ਗਿਆ। ਲੈ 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 ਲੈ, ਚੱਲ। ਬਾਹਲੀ ਉੱਪਰ ਦੀ ਮੁੜਦਾ ਜਾਨੂੰ ਤਾਂ ਉਹ ਮੁੜੇ ਆਉਂਦਾ। ਚੱਲ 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 ਚੱਲ, ਖਿੱਚ ਕੇ, ਲਾਸਟ ਹੀ ਆਹ।
ਚਾਚੂ ਜਿੱਤ ਗਏ।
ਚੱਲ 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 ਚੱਲ, ਲੈ ਖਿੱਚ ਕੇ। ਨਹੀਂ, ਆਹੀ ਆ ਬਸ। ਇੱਕ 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 ਸਪ੍ਰਿੰਟ ਮਾਰ ਦੇ ਖਿੱਚ ਕੇ, ਇੱਕ ਸਪ੍ਰਿੰਟ ਮਾਰ ਦੇ ਖਿੱਚ ਕੇ, ਇੱਕ ਸਪ੍ਰਿੰਟ।
ਸੀਟੀ ਵਜਾ ਦੋ, ਸੀਟੀ ਵਜਾ ਦੋ, ਸੀਟੀ ਵਜਾ
ਹਾਂ,
ਜ਼ੋਰ ਦੀ, ਜ਼ੋਰ ਦੀ।
ਜ਼ੋਰ ਦੀ। ਉਹ ਤੇਰੇ ਦਾਦੂ ਕਦੇ ਹਜੇ ਨਹੀਂ।
ਖਿੱਚ ਕੇ ਵੀਰੇ, ਖਿੱਚ ਕੇ ਆ ਗਿਆ ਵੀਰੇ, ਖਿੱਚ ਕੇ। ਲੈ ਵੀ ਥੋੜਾ ਮਗਾਓ ਕੰਮ ਨੂੰ, ਥੋੜਾ ਮਗਾਓ ਕੰਮ ਨੂੰ। ਲੈ ਵੀਰਾ ਤਾਂ ਬਹੁਤ ਤੇਜ਼ ਆ, ਮਗਾਓ ਕੰਮ ਥੋੜਾ ਜਿਹਾ।
ਉਹਦੇ ਦਾਦੂ ਆ ਗਏ, ਉਹਦੇ ਦਾਦੂ ਆ ਗਏ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਓਕੇ, ਠੀਕ ਆ। ਤੈਨੂੰ ਉਹਦੇ ਨਾਲ ਲਾਉਂਗਾ, ਉਹਦੇ ਨਾਲ।
ਕਿਹਦੇ ਨਾਲ? ਉਹ ਤਾਂ ਉਹਦੇ ਤਾਂ ਦਾਦੂ ਆ ਗਏ।
ਚੱਲ ਚੱਲ ਵੀਰੇ, ਖਿੱਚ ਕੇ ਲੈ ਲਿਆ ਹੁਣ ਤਾਂ ਯਾਰ। ਓਕੇ, ਪਰੇ ਹੋ ਜਾ, ਪਰੇ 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 ਹੋ ਜਾ। ਨਾਲ ਨਾਲ ਮੁੜ, ਨਾਲ ਨਾਲ, ਨਾਲ ਨਾਲ, ਉਹ ਨਾਲ ਨਾਲ ਮੁੜ, ਬਾਲੇ ਉੱਪਰ ਦੀ ਨਾ ਜਾ। ਨਾਲ ਨਾਲ ਮੁੜ, ਨਾਲ ਨਾਲ ਭੱਜ ਕੇ ਖਿੱਚ, ਖਿੱਚ ਕੇ, ਖਿੱਚ ਕੇ ਪੁੱਤ, ਖਿੱਚ ਕੇ, ਖਿੱਚ ਕੇ, ਨਾਲ ਨਾਲ ਮੁੜ, ਨਾਲ ਨਾਲ ਲੈਣ ਦੇ, ਨਾਲ ਨਾਲ ਏ ਖਿੱਚ ਕੇ ਚੱਲ ਚੱਲ। ਨਹੀਂ ਨਹੀਂ, ਚੱਲ ਚੱਲ ਭੱਜ ਕੇ ਚੱਲ ਹੁਣ, ਚੱਲ ਭੱਜ ਕੇ ਲੈ ਚੱਲ ਹੁਣ ਉਹਦਾ
ਮੇਰਾ ਕਰਾਓ।
ਚੱਲ। ਚਲੋ ਖਿੱਚ ਕੇ ਲੈ ਆ, ਲੈ ਤੇ ਪੱਟੇ ਦੇ ਉੱਪਰ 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 ਇਹਦੇ ਉੱਪਰ ਉੱਪਰ ਖਿੱਚ ਕੇ। ਕੋ ਬੱਚੇ ਦੀ ਜਾਣਾ ਮੋਟੇ, ਬੱਚੇ ਦੀ ਜਾਣਾ। ਲੈ ਲੈ ਬੱਚ ਦੀ ਵੀ ਕਰਾਂ। ਚੱਲ ਹਾਂ, ਭੱਜ ਕੇ ਲੈਣ ਆ ਗਿਆ, ਆ ਗਿਆ, ਆ ਗਿਆ। ਪਾਏ ਸਾਈਡ ਤੋਂ ਡਿੱਗਣਾ ਪੈਣਾ। ਇੱਧਰ ਨਾ, ਇਹਦੇ ਉੱਪਰ ਉੱਪਰ ਭੱਜਣਾ। ਨਾਲ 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 ਇਹਦੇ ਖਿੱਚ ਕੇ, ਖਿੱਚ ਕੇ, ਖਿੱਚ ਕੇ ਲੈ ਲਿਆ, ਲੈ ਲਿਆ ਪੁੱਤ, ਲੈ ਲਿਆ, ਲੈ ਲਿਆ, ਖਿੱਚ ਕੇ ਲੈ ਲਿਆ, ਖਿੱਚ ਕੇ ਆ ਗਿਆ, ਆ ਗਿਆ, ਖਿੱਚ ਕੇ। ਹਾਂ, ਲੈ ਲਿਆ, ਲੈ ਲਿਆ, ਖਿੱਚ ਕੇ ਲੈ ਲਿਆ, ਲੈ ਲਿਆ, ਖਿੱਚ ਕੇ ਆ ਜਾ ਕਰਾਂ। ਚੱਲ ਕੋਈ ਨੀ, ਕੋਈ ਨੀ, ਕੀ ਡੁੱਲ ਗਈ।
ਚੱਲ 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 ਚੱਲ,
ਚੱਲ
ਕੁਛ ਨਹੀਂ ਹੋਇਆ।
ਇੱਕੇ ਰਹਿ ਗਿਆ। ਹਾਂ
ਚੱਲ ਓਏ, ਫੜ ਲਾ।
ਚੱਲ ਓਕੇ।